ਮੇਰੀ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਨੂੰ ਪਿਆਰ ਭਰੀ ਸੱਚੀ ਗੱਲ ਜੀ ਮੈਂ ਆਸ਼ਿਕਾ ਜੈਨ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਅੱਜ ਤੁਹਾਡੇ ਨਾਲ ਰੂਬਰੂ ਹੋ ਰਹੀ ਹਾਂ ਸਭ ਤੋਂ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਂ ਸਾਰੇ ਹੁਸ਼ਿਆਰਪੁਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਹਮੇਸ਼ਾ ਹੀ ਜ਼ਿਲ੍ਹਾ ਪ੍ਰਸ਼ਾਸਨ ਦੇ ਹਰ ਕਾਰਜ ਦੇ ਵਿੱਚ ਪੂਰਾ ਸਹਿਯੋਗ ਆਪ ਦੇ ਵੱਲੋਂ ਦਿੰਦੇ ਹੋ ਖਾਸ ਤੌਰ ਤੇ ਸਾਡੀ ਸਿਵਲ ਸੁਸਾਇਟੀ ਆਰਗੇਨਾਈਜੇਸ਼ਨਸ ਐਨ ਜੀਓਜ਼ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ

ਸੁਰੱਖਿਆ ਲਈ ਸਾਡੇ ਲੋਕਾਂ ਦੀ ਸੁਰੱਖਿਆ ਲਈ ਸਿਵਲ ਡਿਫੈਂਸ ਦੀ ਤਿਆਰੀ ਨੂੰ ਹੋਰ ਮਜ਼ਬੂਤ ਕਰਨ ਲਈ ਇੱਕ ਹੋਰ ਮੌਕ ਡ੍ਰਿਲ ਕਰਾਨ ਜਾ ਰਹੇ ਹਾਂ ਮੈਂ ਤੁਹਾਡੇ ਤੁਹਾਨੂੰ ਸਾਰਿਆਂ ਨੂੰ ਇਸ ਮੈਸੇਜ ਰਾਹੀਂ ਸਾਡੇ ਮੀਡੀਆ ਕਰਮੀਆਂ ਰਾਹੀਂ ਇਹ ਸਨੇਹਾ ਦੇਣਾ ਚਾਹ ਰਹੀ ਹਾਂ ਕਿ ਇੱਕ ਸਿਰਫ ਇੱਕ ਸਿਰਫ ਮੌਕ ਡ੍ਰਿਲ ਦੀ ਐਕਸਰਸਾਈਜ਼ ਹੈ ਕੋਈ ਇਸ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਅਫਵਾਹਾਂ ਨਾ ਫੈਲਾਈਆਂ ਜਾਣ ਨਾ ਸਮਝੀਆਂ ਜਾਣ ਮੌਕ ਡ੍ਰਿਲ ਦਾ ਨਾਂ ਹੀ ਮੌਕ ਤਾਂ ਕਰਕੇ ਹੁੰਦਾ ਹੈ ਕਿ ਇੱਕ ਪ੍ਰੈਕਟਿਸ ਐਕਸਰਸਾਈਜ਼ ਹੈ ਤਾਂ ਕਿ ਆਪਣੇ ਸਾਰੇ ਏਜੰਸੀਜ਼ ਜਿਵੇਂ ਕਿ ਸਿਵਲ ਡਿਫੈਂਸ ਫਾਇਰ ਡਿਪਾਰਟਮੈਂਟ ਪੁਲਿਸ ਵਿਭਾਗ ਸਾਡੇ ਲੋਕ ਵੌਲੰਟੀਅਰਸ ਮੈਡੀਕਲ ਵਿਭਾਗ ਸਾਰੇ ਮੁਸਤੈਦ ਰਹਿਣ ਤਾਂ ਕਿ ਕਿਸੇ ਵੀ ਅ ਸਮੱਸਿਆ ਦੇ ਦਿਨ ਜਾਂ ਕਿਸੇ ਵੀ ਲੋਡ ਪੈਨ ਤੇ ਉਹ ਪੂਰੀ ਤਰ੍ਹਾਂ ਅੱਗੇ ਆ ਕੇ ਪ੍ਰਿਪੇਅਰਡਨੈਸ ਦੀ ਅਵਸਥਾ ਦੇ ਵਿੱਚ ਆਪ ਦਾ ਯੋਗਦਾਨ ਪਾ ਸਕੇ ਕੱਲ ਦੀ ਜਿਹੜੀ ਕਾਰਵਾਈ ਹੈ ਉਹ ਇਸ ਤਰ੍ਹਾਂ ਰਹੇਗੀ ਕਿ ਸ਼ਾਮ ਦੇ 8 ਵਜੇ ਅਸੀਂ ਇੱਕ ਬਲੈਕਆਊਟ ਕਰਾਂਗੇ ਬਲੈਕਆਊਟ ਤੋਂ 2 ਮਿੰਟ ਪਹਿਲਾਂ ਤੁਹਾਨੂੰ ਇੱਕ ਸਾਇਰਨ ਦੀ ਆਵਾਜ਼ ਸੁਣਾਈ ਦੇਵੇਗੀ ਜਿਵੇਂ ਤੁਸੀਂ ਜਾਣਦੇ ਹੋ ਪਿਛਲੇ ਮਹੀਨੇ ਅਸੀਂ ਆਪਣੀ ਸਾਇਰਨਸ ਦੀ ਕੈਪੈਸਿਟੀ ਕਾਫੀ ਹੱਦ ਤੱਕ ਵਧਾ ਚੁੱਕੇ ਹੁਣ ਅਸੀਂ ਪੂਰਾ ਸ਼ਹਿਰ ਜਿਸ ਦੇ ਵਿੱਚ ਹੁਸ਼ਿਆਰਪੁਰ ਸ਼ਹਿਰ ਵੀ ਸ਼ਾਮਿਲ ਹੈ ਅਤੇ ਸਾਡੀ ਸਾਰੀਆਂ ਤਹਿਸੀਲਾਂ ਵੀ ਜਿਵੇਂ ਕਿ ਗੜਸ਼ੰਕਰ ਟਾਂਡਾ ਦਸੂਆ ਮੁਕੇਰੀਆਂ ਤਲਵਾੜਾ ਸਾਰੇ ਪਾਸੇ ਅਸੀਂ ਸਾਇਰਨਸ ਦੀ ਇੰਸਟਾਲੇਸ਼ਨ ਵੀ ਕਰਾ ਚੁੱਕੇ ਉਸ ਦੇ ਨਾਲ ਹੀ ਜਿੱਥੇ ਸਾਡੇ ਕੋਲ ਇੰਡਸਟਰੀਜ਼ ਦੇ ਵਿੱਚ ਸਾਇਰਨਸ ਮੌਜੂਦ ਨੇ ਉਹ ਵੀ ਨਾਲ ਹੀ ਵੱਜਣਗੇ ਮੈਂ ਸਾਰੇ ਪਿੰਡ ਨਿਵਾਸੀਆਂ ਨੂੰ ਵੀ ਅਪੀਲ ਕਰਦੀ ਹਾਂ ਬੇਨਤੀ ਕਰਦੀ ਹਾਂ ਕਿ ਆបਿਆਪ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਇਹ ਸਾਇਰਨਸ ਦੀ ਨੂੰ বাজਾਇਆ ਜਾਵੇ ਔਰ ਉਸ ਤੋਂ ਬਾਅਦ ਠੀਕ 8 ਵਜੇ ਸ਼ਾਮ ਨੂੰ ਇਹ ਜਿਹੜਾ ਬਲੈਕਆਊਟ ਹੈ ਉਹਨੂੰ ਪੂਰੀ ਤਰ੍ਹਾਂ ਨਾਲ ਸੁਨਿਸ਼ਚਿਤ ਕੀਤਾ ਜਾਵੇ ਅਸੀਂ ਬਿਜਲੀ ਦੀ ਸਪਲਾਈ ਠੀਕ 15 ਮਿੰਟ ਲਈ 8 ਵਜੇ ਸ਼ਾਮ ਨੂੰ ਸ਼ੁਰੂ ਕਰਕੇ 8:15 ਤੱਕ ਅਸੀਂ ਬਿਜਲੀ ਦੀ ਸਪਲਾਈ ਬੰਦ ਕਰਨਗੇ ਉਹਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੀ ਹਾਂ ਬੁਰਜ਼ੋਰ ਬੇਨਤੀ ਕਰਦੀ ਹਾਂ ਕਿ ਜਿਵੇਂ ਤੁਸੀਂ ਪਹਿਲਾਂ ਕਰਦੇ ਆਇਓ ਆਪਦੇ ਪਾਵਰ ਬੈਕਅਪਸ ਜਿਵੇਂ ਕਿ ਇਨਵਰਟਰ ਸੋਲਰ ਲਾਈਟਾਂ ਆਦਿ ਦਾ ਉਪਯੋਗ ਨਾ ਕੀਤਾ ਜਾਵੇ ਪਿੰਡ ਵਾਸੀਆਂ ਨੂੰ ਮੇਰੀ ਖਾਸ ਤੌਰ ਤੇ ਬੇਨਤੀ ਹੈ ਕਿ ਜਿਹੜੀਆਂ ਸੋਲਰ ਲਾਈਟਾਂ ਲੱਗੀਆਂ ਹੋਈਆਂ ਨੇ ਉਦੇ ਆਲੇ ਦੁਆਲੇ ਕੁਝ ਉਪਰਾਲੇ ਕਿਤੇ ਜਾਣ ਜਿਵੇਂ ਤੁਸੀਂ ਪਹਿਲਾਂ ਵੀ ਕੀਤੇ ਸੀ ਤਾਂ ਕਿ ਬਲੈਕਆਊਟ ਦੀ ਜਿਹੜੀ ਕਾਰਵਾਈ ਹੈ ਉਹ ਪੂਰੀ ਤਰ੍ਹਾਂ ਨਾਲ ਮੁਕੰਮਲ ਕੀਤੀ ਜਾ ਸਕੇ ਨਾਲ ਹੀ ਸਾਨੂੰ ਪਬਲਿਕ ਤੋਂ ਜਿਹੜਾ ਫੀਡਬੈਕ ਆਇਆ ਸੀ ਉਸ ਦੇ ਵਿੱਚ ਖਾਸ ਤੌਰ ਤੇ ਜਿਨ੍ਹਾਂ ਨੇ ਪ੍ਰਾਈਵੇਟ ਸੀਸੀਟੀਵੀ ਕੈਮਰਾਜ਼ ਲਾਏ ਹੋਏ ਨੇ ਤੇ ਜਿਹੜੇ ਨਾਈਟ ਵਿਜ਼ਨ ਕੈਮਰਾਜ਼ ਹੈ ਜਿਨ੍ਹਾਂ ਦੀਆਂ ਲਾਈਟਾਂ ਜਗਦੀਆਂ ਨੇ ਰਾਤ ਨੂੰ ਉਹ ਆਪਦੇ ਸੀਸੀਟੀਵੀਜ਼ ਵੀ ਉਨੇ ਚਿਰ ਲਈ ਬੰਦ ਰੱਖਣ ਬੈਂਕਸ ਨੂੰ ਮੇਰੀ ਬੇਨਤੀ ਹੈ ਐਲਡੀਐਮ ਆਫਿਸ ਰਾਹੀ ਅਸੀਂ ਸਾਰੇ ਬੈਂਕਸ ਨੂੰ ਸੁਨੇਹਾ ਪਹੁੰਚਾ ਰਹੇ ਹਾਂ ਬਟ ਜਿਹੜੇ ਬੈਂਕ ਤੇ ਨੁਮਾਇੰਦੇ ਮੇਰੀ ਆਵਾਜ਼ ਸੁਣਦੇ ਆ ਉਹ ਵੀ ਆਪ ਦੇ ਏਟੀਐਮਸ ਤੇ ਵੀ ਆਪਣੀ ਪੂਰੀ ਸੁਰੱਖਿਆ ਰੱਖਦੇ ਹੋਏ ਆਪ ਦੀਆਂ ਲਾਈਟਾਂ ਬੰਦ ਕਰਨ ਤਾਂ ਕਿ ਬਲੈਕਆਊਟ ਦੀ ਕਾਰਵਾਈ ਪੂਰੀ ਤਰ੍ਹਾਂ ਇਫੈਕਟਿਵ ਹੋ ਸਕੇ ਔਰ ਮੋਬਾਈਲ ਟਾਵਰ ਕੰਪਨੀਆਂ ਨੂੰ ਵੀ ਮੇਰੀ ਬੇਨਤੀ ਹੈ ਕਿ 15 ਮਿੰਟ ਦੀ ਡਿਊਰੇਸ਼ਨ ਲਈ ਆਪ ਦੇ ਮੋਬਾਈਲ ਟਾਵਰਸ ਦੀ ਵੀ ਜਿਹੜੀ ਲਾਈਟ ਹੁੰਦੀ ਹੈ ਉਹ ਵੀ ਉਹਨੂੰ ਬੰਦ ਰੱਖਿਆ ਜਾਵੇ ਮਾਰਕੀਟ ਐਸੋਸੀਏਸ਼ਨਸ ਨੂੰ ਮੇਰੀ ਖਾਸ ਤੌਰ ਤੇ ਬੇਨਤੀ ਹੈ ਕਿ ਜਿਹੜੇ ਬੈਕਲਿਟ ਬੋਰਡਸ ਹੁੰਦੇ ਨੇ ਜਿਹਦੇ ਨਾਲ ਅਸੀਂ ਆਪਣੇ ਸ਼ਾਪਸ ਦਾ ਨਾਮ ਵਗੈਰਾ ਬਾਹਰ ਡਿਸਪਲੇ ਕਰਦੇ ਉਹਨਾਂ ਨੂੰ ਵੀ 15 ਮਿੰਟ ਲਈ ਬੰਦ ਕੀਤਾ ਜਾਵੇ ਮੇਰੀ ਸਾਰੀ ਸਿਵਲ ਸੰਸਥਾਵਾਂ ਨੂੰ ਐਨ ਜੀਓਜ਼ ਨੂੰ ਵੋਲੰਟੀਅਰ ਸੰਸਥਾਵਾਂ ਨੂੰ ਬੇਨਤੀ ਹੈ ਸਾਡੇ ਸਿਵਲ ਡਿਫੈਂਸ ਵੋਲੰਟੀਅਰਸ ਐਮ ਸੀ ਸੀ ਦੇ ਵੋਲੰਟੀਅਰਸ ਭਾਰਤਸ ਸਕਾਉਟਸ ਐਂਡ ਗਾਈਡਸ ਮਹਿਰੂ ਯੁਵਾ ਕੇਂਦਰ ਦੇ ਵੋਲੰਟੀਅਰਸ ਹਰ ਤਰ੍ਹਾਂ ਦੇ ਵੋਲੰਟੀਅਰ ਸਾਡਾ ਸਾਥ ਦੇ ਰਹੇ ਨੇ ਉਹਨਾਂ ਨੂੰ ਅਸੀਂ ਉਹਨਾਂ ਦੀ ਸ਼ਮੂਲੀਅਤ ਕਰਾ ਰਹੇ ਹਾਂ ਪਰ ਤੁਸੀਂ ਵੀ ਆਪ ਦੇ ਪੱਧਰ ਤੇ ਆਪ ਦੇ ਆਰੀਆਜ਼ ਦੇ ਵਿੱਚ ਇਸ ਐਕਸਰਸਾਈਜ਼ ਨੂੰ ਹੋਰ ਸਫਲ ਕਰਨ ਲਈ ਸਾਡਾ ਸਾਥ ਦਿਓ ਪਿਛਲੇ ਦਿਨਾਂ ਦੇ ਵਿੱਚ ਹੁਸ਼ਿਆਰਪੁਰ ਸ਼ਹਿਰ ਨੇ ਸਾਡਾ ਬਹੁਤ ਸਾਥ ਦਿੱਤਾ ਹੈ ਸਾਡੇ ਸਾਰੇ ਜ਼ਿਲ੍ਹੇ ਨੇ ਸਾਡਾ ਬਹੁਤ ਸਾਥ ਦਿੱਤਾ ਹੈ ਔਰ ਮੈਂ ਉਮੀਦ ਕਰਦੀ ਹਾਂ ਕਿ ਇਹ ਐਕਸਰਸਾਈਜ਼ ਕੱਲ ਦੀ 31 ਮਈ ਦੀ ਵੀ ਉਸ ਤਰ੍ਹਾਂ ਹੀ ਉਸ ਤੋਂ ਵੀ ਵੱਧ ਸਫਲ ਹੋਵੇਗੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਮੈਂ ਫੇਰ ਇੱਕ ਵਾਰੀ ਤੁਹਾਨੂੰ ਇਹ ਆਸ਼ਵਾਸਨ ਦਿਵਾਉਣੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਮੁਸਤੈਦ ਹੈ ਕਿਸੇ ਵੀ ਘੜੀ ਦੇ ਵਿੱਚ ਅਸੀਂ ਤਿਆਰ ਖੜੇ ਹਾਂ ਔਰ ਕੋਈ ਕਿਸੇ ਤਰ੍ਹਾਂ ਦੀ ਅਫਵਾਹਾਂ ਜਾਂ ਕਿਸੇ ਵੀ ਮਿਸ ਇਨਫੋਰਮੇਸ਼ਨ ਕੈਂਪੇਨ ਦੇ ਸ਼ਿਕਾਰ ਨਾ ਹੋਵੋ ਇਹ ਸਿੰਪਲੀ ਇੱਕ ਮੌਕ ਐਕਸਰਸਾਈਜ਼ ਹੈ ਤਾਂ ਕਿ ਅਸੀਂ ਹੋਰ ਬਿਹਤਰ ਪ੍ਰਿਪੇਅਰਡ ਹੋ ਸਕੀਏ ਤੁਹਾਡਾ ਫੇਰ ਬਹੁਤ ਬਹੁਤ ਧੰਨਵਾਦ ਜੀ ਜੈ